ਬਾਜਵਾ ਨਹੀਂ ਦਿੰਦੀ, ਤਾਂ ਆਪਾਂ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਇੱਥੇ ਲੈ ਕੇ ਆਵਾਂਗੇ। ਹੁਣ ਆਪਾਂ ਸਵਾਲ ਕਿ ਆਪਾਂ ਮੀਟਿੰਗਾਂ ਕਿਉਂ ਸ਼ੁਰੂ ਕੀਤੀਆਂ? ਆਪਣੀ ਪੰਜਾਬ ਦੀ ਮੀਟਿੰਗ ਉੱਥੇ ਰੋਜ਼ ਹੁੰਦੀ ਹੈ ਖਨੌਰੀ ਦੇ ਵਿੱਚ। ਖਨੌਰੀ ਦੀ ਮੀਟਿੰਗ ਦੇ ਵਿੱਚ ਇੱਕ ਫੈਸਲਾ ਹੋਇਆ ਆਪਣਾ ਕਿ ਜ਼ਿਲ੍ਹਿਆਂ ਦੀ ਮੀਟਿੰਗ ਸੱਦੀ ਜਾਵੇ। ਅਸੀਂ ਸਮੁੱਚੇ ਪੰਜਾਬ ਦੇ ਜ਼ਿਲ੍ਹਿਆਂ ਦੀ ਮੀਟਿੰਗ ਸੱਦੀ। ਮੀਟਿੰਗ ਦੇ ਵਿੱਚੋਂ ਜ਼ਿਲ੍ਹੇ ਪ੍ਰਧਾਨਾਂ ਵੱਲੋਂ ਇਹ ਆਈ ਗਈ ਗੱਲ ਬਈ ਜਿਹੜੇ ਬਲਾਕ ਪ੍ਰਧਾਨ ਆ, ਉਹ ਪੂਰੇ ਨਹੀਂ ਆਉਂਦੇ। ਅਸੀਂ ਆਖਿਆ ਵੀ ਠੀਕ ਹੈ ਤੁਹਾਡਾ ਸੁਝਾਅ। ਅਸੀਂ ਬਲਾਕ ਪ੍ਰਧਾਨਾਂ ਦੀ ਮੀਟਿੰਗ ਸੱਦ ਲਈ। ਪੰਜਾਬ ਕਮੇਟੀ ਵੱਲੋਂ ਤੇ ਜ਼ਿਲ੍ਹੇ ਵੀ ਸ਼ਾਮਲ ਕਰ ਲਏ, ਬਲਾਕ ਪ੍ਰਧਾਨਾਂ ਦੀ ਮੀਟਿੰਗ ਸੱਦ ਲਈ, ਪਰ ਉਹਨਾਂ ਦੀ ਜਿਹੜੀ ਸਮੁੱਚੀ ਹਾਜ਼ਰੀ ਹੋਣੀ ਸੀ, ਉਹ ਘੱਟ ਆ। ਜਦੋਂ ਘੱਟ ਹਾਜ਼ਰੀ ਰਹੀ, ਅਸੀਂ ਕਿਹਾ ਵੀ ਤਿੰਨ ਅਦਾਰਿਆਂ ਦੀ ਮੀਟਿੰਗ ਦੇ ਵਿੱਚ ਹਾਜ਼ਰੀ ਜਿਹੜੀ ਘੱਟ ਰਹੀ, ਹੁਣ ਅਸੀਂ ਜਿਹੜੀ ਪਿੰਡਾਂ ਦੀ ਮੀਟਿੰਗ ਬੁਲਾਵਾਂਗੇ, ਤਾਂ ਜਦੋਂ ਪਿੰਡ ਪ੍ਰਧਾਨਾਂ ਤੇ ਜਨਰਲ ਸਕੱਤਰਾਂ ਦੀ ਮੀਟਿੰਗ ਬੁਲਾਵਾਂਗੇ ਵਧਵੀਂ ਇੱਕ ਜਗ੍ਹਾ ਦੇ ਵਿੱਚ, ਉੱਥੇ ਉਹਨਾਂ ਨੇ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਅਸੀਂ ਕਿਹਾ ਵੀ ਜਿਹੜੇ ਤਿੰਨ ਅਦਾਰਿਆਂ ਦੀ ਮੀਟਿੰਗ ਦੇ ਵਿੱਚ ਹੀ ਨਹੀਂ ਗਿਆ ਆਗੂ, ਉਹ ਥੱਲੇ ਜਾ ਕੇ ਪਿੰਡ ਪ੍ਰਧਾਨਾਂ ਨੂੰ ਦੱਸੂਗਾ ਕੀ? ਜਿਹੜਾ ਆਗੂ ਤਿੰਨ ਬਲਾਕਾਂ ਜ਼ਿਲ੍ਹਿਆਂ ਦੀ ਮੀਟਿੰਗ 'ਚ ਪੰਜਾਬ ਦੀ 'ਚ ਤੇ ਵਧਵੀਂ ਮੀਟਿੰਗ ਦੇ ਵਿੱਚ ਗਿਆ ਨਹੀਂ, ਉਹ ਬਲਾਕਾਂ ਨੂੰ ਕੀ ਕਰੂ? ਤਾਂ ਫਿਰ ਸਾਡਾ ਫੈਸਲਾ ਇਹ ਹੋਇਆ ਕਿ ਸਮੁੱਚੇ ਜ਼ਿਲ੍ਹੇ ਪੰਜਾਬ ਦੇ ਵਿੱਚ ਆਪਾਂ ਨੂੰ ਵਧਵੀਆਂ ਮੀਟਿੰਗਾਂ ਸੱਦਣੀਆਂ ਚਾਹੀਦੀਆਂ। ਤਾਂ ਇਸ ਵਕਤ ਆਪਣੇ ਜਥੇਬੰਦੀ ਦੇ ਨਾਲ 21 ਜ਼ਿਲ੍ਹੇ ਚੱਲ ਰਹੇ ਆ, ਲਗਭਗ 23, ਇੱਕ ਦੋ ਰਹਿ ਗਏ, ਉਹ ਵੀ ਸ਼ਾਮਲ ਹੋ ਜਾਣਗੇ। ਕਿਉਂਕਿ ਡੱਲੇਵਾਲ ਸਾਹਿਬ ਆਪਾਂ ਨੂੰ ਇਹੀ ਕਹਿੰਦੇ ਹੁੰਦੇ ਆ ਵੀ ਮੈਂ ਪੰਜਾਬ ਦਾ ਪ੍ਰਧਾਨ ਆ, ਤਾਂ ਫਿਰ ਪੰਜਾਬ ਦੇ ਸਾਰੇ ਜ਼ਿਲ੍ਹੇ ਚੱਲਣੇ ਚਾਹੀਦੇ ਆ। ਤਾਂ ਉਹ 21 ਜਦੋਂ ਜ਼ਿਲ੍ਹਿਆਂ ਨੂੰ ਅਸੀਂ ਵਿਚਾਰ ਕੀਤਾ ਮੀਟਿੰਗ ਦੇ ਵਿੱਚ ਬਈ ਫਿਰ ਜੇ ਇੱਕ ਜ਼ਿਲ੍ਹੇ ਦੀ ਮੀਟਿੰਗ ਰੋਜ਼ ਕਰੀ ਤਾਂ 21 ਦਿਨ ਚਾਹੀਦੇ ਆ। ਫਿਰ ਉਹਦੇ ਵਿੱਚੋਂ ਦੋ ਆ ਗਏ ਵੀ ਦੋ ਰੋਜ਼ ਕਰਿਆ ਕਰੀਏ, ਦੋ ਵੀ ਕਵਰ ਕੀਤੇ ਵੀ 10-12 ਦਿਨ ਚਾਹੀਦੇ ਆ। ਫਿਰ ਅਸੀਂ ਤਿੰਨ ਵੀ ਕੀਤੇ। ਕਈ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਚਾਰ ਚਾਰ ਜ਼ਿਲ੍ਹਿਆਂ ਦੀਆਂ ਵੀ ਇੱਕ ਦਿਨ ਮੀਟਿੰਗ ਹੈ। ਇੱਕ ਤਾਂ ਮੇਰੀ ਬੇਨਤੀ ਹੈ, ਜਿੰਨੇ ਆਗੂ ਆਹ ਦਿਮਾਗ ਚੋਂ ਟਾਈਮ ਕੱਢ ਦਿਓ ਵੀ 12 ਵਜੇ ਤੋਂ 2 ਵਜੇ ਹੀ ਮੀਟਿੰਗ ਹੁੰਦੀ ਹੁੰਦੀ ਹੈ। ਐਮਰਜੈਂਸੀ ਤੁਹਾਨੂੰ 8 ਵਜੇ ਵੀ ਪ੍ਰੋਗਰਾਮ ਦੇਣਾ ਪੈਂਦਾ ਤਾਂ 8 ਵਜੇ ਵੀ ਆਓ। ਜੇ ਹੁਣ ਪੰਜ ਜ਼ਿਲ੍ਹਿਆਂ ਦੀ ਮੀਟਿੰਗ ਕਰਨੀ ਹੋਵੇ ਤਾਂ ਫਿਰ 10 ਘੰਟਿਆਂ 'ਚ ਸਾਨੂੰ ਘੰਟਾ ਫਿਰ ਰਸਤੇ 'ਚ ਜਾਣ ਵਾਸਤੇ ਵੀ ਹੈ। ਤਾਂ ਸਾਡੇ ਆਗੂ ਜਦੋਂ ਤੁਹਾਨੂੰ ਕਹਿਣ ਵੀ 8 ਵਜੇ ਮੀਟਿੰਗ ਹੈ ਤਾਂ 8 ਵਜੇ ਹੋਣਾ ਚਾਹੀਦਾ। ਜੇ 10 ਕਹੇ ਤਾਂ 10 ਹੋਣਾ, 12 ਤਾਂ 12, 2 ਹੈ ਤਾਂ 4 ਵਜੇ ਵੀ ਮੀਟਿੰਗ ਹੋਣੀ।
ਤਾਂ ਜਿਹੜੀ ਸਾਡੇ ਮਨ 'ਚ ਪਈ ਆ ਵੀ 12 ਤੋਂ 2 ਵਜੇ ਮੀਟਿੰਗ ਹੁੰਦੀ ਆ, 2 ਵਜੇ ਨਹੀਂ ਹੁੰਦੀ, 4 ਵਜੇ ਨਹੀਂ ਹੁੰਦੀ। ਆਪਾਂ ਸੰਘਰਸ਼ 'ਚ ਆ, ਆਪਾਂ ਲੜਾਈ ਦੇ ਵਿੱਚ ਆ। ਲੜਾਈ ਵੇਲੇ ਟਾਈਮ ਨਹੀਂ ਹੁੰਦੇ, ਸੱਦੇ ਹੁੰਦੇ ਆ, ਸੱਦਿਆਂ ਦੇ ਉੱਤੇ ਆਪਾਂ ਪਹੁੰਚੀਏ। ਇੱਕ ਤਾਂ ਮੈਂ ਗਾਹਾਂ ਨੂੰ ਵੀ ਕਿਤੇ ਐਮਰਜੈਂਸੀ ਸਾਨੂੰ ਇਹ ਮੀਟਿੰਗ ਸੱਦਣੀ ਪੈਂਦੀ ਹੈ, ਉਹ ਟਾਈਮ ਦੇ ਵਿੱਚ ਆ ਕੇ ਆਪਾਂ ਸ਼ਾਮਲ ਹੋਇਆ ਕਰੀਏ। ਤਾਂ ਸਾਡੀ ਕੋਸ਼ਿਸ਼ ਹੈ ਕਿ 7 ਮਾਰਚ ਤੱਕ ਪੂਰੇ ਪੰਜਾਬ ਦੀਆਂ ਸਾਰੇ ਆਪਣੇ 21 ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋ ਜਾਣ। 8 ਮਾਰਚ ਨੂੰ ਆਪਣਾ ਔਰਤ ਦਿਵਸ ਜਿਹੜਾ ਮਨਾ ਰਹੇ ਹਾਂ, ਤੇ ਗੱਲ ਕਰਾਂਗੇ। ਤੇ 10 ਮਾਰਚ ਤੋਂ ਲੈ ਕੇ ਪੂਰੇ ਭਾਰਤ ਦੀਆਂ ਜਿੰਨੀਆਂ ਬਾਹਰਲੇ ਸਟੇਟਾਂ ਹੈ, ਸਾਡੀ ਕੋਸ਼ਿਸ਼ ਹੈ ਵੀ ਇੱਕ ਦਿਨ 'ਚ ਦੋ ਕਾਨਫਰੰਸਾਂ ਹੋਣ, ਇੱਕ ਤਾਂ ਲਾਜ਼ਮੀ ਹੋਵੇ। ਆਪਣੇ ਕਰਨਾਟਕਾ, ਤਾਮਿਲਨਾਡੂ, ਮਹਾਰਾਸ਼ਟਰ, ਮੱਧ ਪ੍ਰਦੇਸ਼, ਯੂਪੀ, ਰਾਜਸਥਾਨ, ਹਰਿਆਣਾ, ਉਹਨਾਂ ਦੇ ਵਿੱਚ ਸਾਡੀ ਟਾਈਮ ਬਣ ਚੁੱਕਿਆ, ਅੱਜ ਰਾਤ ਨੂੰ ਮੀਟਿੰਗ ਹੈ ਕਿ ਸਰਕਾਰ ਦਾ ਭੁਲੇਖਾ ਤੋੜ ਦਈਏ, ਜਿਹੜੀ ਕਹਿੰਦੇ ਵੀ ਜਿਹੜਾ ਮੋਰਚਾ ਚੱਲ ਰਿਹਾ ਤਾਂ ਪੰਜਾਬ ਦਾ ਹੀ ਹੈ, ਇਹ ਤਾਂ ਕੁਛ ਹਿੱਸਾ ਹਰਿਆਣੇ ਦਾ ਹੀ ਹੈ। ਉਹ ਸਟੇਟਾਂ ਦੇ ਵਿੱਚ ਕਾਨਫਰੰਸਾਂ ਕਰਕੇ ਤੇ ਜਿਹੜੀ ਫਿਰ 19 ਮਾਰਚ ਨੂੰ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚੋਂ ਬਹੁਤ ਸਾਡੇ ਕਿਸਾਨ ਬਹੁਤ ਨਿਗਾਹ ਲੱਗੀ ਹੋਈ ਹੈ ਵੀ ਆਹ ਮੀਟਿੰਗ ਦੇ ਵਿੱਚ ਨਿਬੜ ਜੂਗਾ। ਭਰਾਵੋ, ਜੇ ਨਿਬੜਨਾ ਹੁੰਦਾ, ਸਰਕਾਰ ਨੇ ਸਾਨੂੰ ਕੁਝ ਦੇਣਾ ਹੁੰਦਾ ਨਾ, ਫਿਰ ਇੰਨੀ ਲੰਮੀ ਮੀਟਿੰਗ ਨਹੀਂ ਪੈਂਦੀ ਸੀ। ਮਹੀਨੇ ਮਹੀਨੇ ਦੀ ਮੀਟਿੰਗ ਕਿਉਂ ਦਿੰਦੇ ਆ? ਤੇ ਨਿਗਾਹ ਮਾਰਨੀ ਚਾਹੀਦੀ ਆ ਆਪਾਂ ਨੂੰ। ਮਹੀਨੇ ਦੀ ਮੀਟਿੰਗ ਦੇਣ ਦਾ ਮਤਲਬ ਸਾਡੇ ਮੋਰਚੇ ਨੂੰ ਉਸ ਸੀਜ਼ਨ ਦੇ ਵਿੱਚ ਲਿਆ ਕੇ ਦੇਖਣਾ ਚਾਹੁੰਦੇ ਆ। ਇਸ ਮੀਟਿੰਗ ਦੇ ਵਿੱਚ ਤੁਸੀਂ ਅੱਜ ਫੈਸਲਾ ਕਰਨਾ ਹੈ ਕਿ ਸਾਡੀਆਂ ਟਰਾਲੀਆਂ ਖਨੌਰੀ ਕਿੰਨੀਆਂ ਨੇ, ਸ਼ੰਭੂ ਕਿੰਨੀਆਂ ਨੇ, ਤਾਂ ਉਸ ਟਰਾਲੀਆਂ ਤੇ ਨਿਗਾਹ ਨੇ ਇੰਟੈਲੀਜੈਂਸੀਆਂ ਦੀਆਂ ਕਿ ਕਿਸਾਨ ਆ ਰਹੇ ਆ ਕਿ ਜਾ ਰਹੇ ਆ। ਹੁਣ ਜਿਹੜੀ ਐਡੀ ਲੰਮੀ ਮੀਟਿੰਗ ਦੇਣ ਦਾ ਮਤਲਬ ਇਹ ਕਿ ਮਹੀਨੇ ਨੂੰ ਲੋਕ ਕਣਕ ਦੇ ਸੀਜ਼ਨ 'ਚ ਵੜ ਜਾਣਗੇ, ਇਹ ਟਰਾਲੀਆਂ ਮੋਰਚਿਆਂ 'ਚੋਂ ਖਿੱਚਣੀਆਂ ਸ਼ੁਰੂ ਕਰ ਜਾਣਗੇ। ਆਪਣੇ ਆਗੂਆਂ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਜ਼ਿਲ੍ਹਾ ਕਮੇਟੀਆਂ ਨੂੰ ਕਹਿਣਾ ਵੀ ਆਪ ਦੀ ਤੁਸੀਂ ਗਿਣਤੀ ਲੈ ਕੇ ਆਉਣੀ ਹੈ ਕਿ ਸਾਡੀਆਂ ਖਨੌਰੀ ਕਿੰਨੀਆਂ, ਸ਼ੰਭੂ ਕਿੰਨੀਆਂ। 500 ਜੇ ਤੁਹਾਡੇ ਜ਼ਿਲ੍ਹੇ ਦੀ ਟਰਾਲੀ ਖੜੀ ਹੈ ਤਾਂ ਕਣਕ ਦੇ ਸੀਜ਼ਨ 'ਚ 550 ਹੋਵੇ, ਇਹ ਨਾ ਹੋਵੇ ਕਿ ਸਾਡੀ 450 ਰਹੇ।
ਤਾਂ ਜਿਹੜੇ ਪਿੰਡ ਦੀਆਂ ਟਰੈਕਟਰ ਟਰਾਲੀਆਂ ਖੜੀਆਂ ਨੇ, ਉਸ ਪਿੰਡ ਦਾ ਇਕੱਠ ਕਰਕੇ ਉਸ ਪਿੰਡ ਦੇ ਵਿੱਚ ਦੱਸੋ ਵੀ ਆਹ ਕਿਸਾਨ ਦੀਆਂ ਦੋ ਟਰਾਲੀਆਂ ਖੜੀਆਂ, ਟਰੈਕਟਰ ਖੜਾ ਹੈ, ਤਾਂ ਆਪਾਂ ਸਾਰਾ ਪਿੰਡ ਇਹਨਾਂ ਨੂੰ ਟਰੈਕਟਰ ਟਰਾਲੀ ਦਾ ਪ੍ਰਬੰਧ ਕਰਕੇ ਦੇਵਾਂਗੇ ਤੇ ਕੋਸ਼ਿਸ਼ ਕਰੀਏ ਇੱਕ ਅੱਧਾ ਹੀ ਹੋਰ ਤੋਰੀਏ। ਜੇ ਉਹ ਆਪਾਂ ਤੋਰ ਦਿੰਦੇ ਆ, ਫਿਰ ਮੀਟਿੰਗਾਂ ਲੈ ਜਾਣ ਜਿੰਨੀਆਂ ਲੰਮੀਆਂ ਲੈ ਕੇ ਜਾਣ, ਲੈ ਜਾਣ, ਹੋਰ ਲੈ ਜਾਣ 2 ਮਹੀਨਿਆਂ ਦੀ, ਸਾਡੀ ਤਿਆਰੀ ਨਾਲ ਦੀ ਨਾਲ ਹੋਵੇ। ਇਹ ਗੱਲਾਂ ਦੇ ਵਿੱਚੋਂ ਸਾਡੀ ਲੋੜ ਨਿਕਲੀ ਕਿ ਪੰਜਾਬ ਦੀਆਂ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਗਰਾਊਂਡ ਲੈਵਲ ਤੇ ਸਾਡੇ ਕਿਸਾਨਾਂ ਨੂੰ ਉਹ ਗੱਲ ਦੱਸੀ ਜਾਵੇ। ਉਹ ਚੋਂ ਜਿੰਨੇ ਤੁਸੀਂ ਜ਼ਿਲ੍ਹਾ ਪਟਿਆਲਾ ਨਾਲ ਸੰਬੰਧ ਸਾਡੇ ਵਰਕਰ, ਸਾਡੇ ਆਗੂ ਆਏ ਹੋ, ਬਹੁਤ ਬਹੁਤ ਧੰਨਵਾਦ। ਆਪਾਂ ਮੇਥੋਂ ਪਹਿਲਾਂ ਡੱਲੇਵਾਲ ਸਾਹਿਬ ਬਾਰੇ ਬਹੁਤ ਆਗੂਆਂ ਨੇ ਦੱਸਿਆ, ਤਾਂ ਉਹਨਾਂ ਨੂੰ ਭਰਾਵੋ 100 ਦਿਨ ਹੋਣ ਜਾ ਰਿਹਾ ਹੈ। 100 ਦਿਨ ਕੋਈ ਗਿਣਿਆ ਨਹੀਂ ਜਾਂਦਾ। 100 ਦਿਨ ਦੇ ਵਿੱਚ 3.25, 3.5 ਮਹੀਨੇ ਹੋਣੇ। ਤੇ ਜਿਹੜੇ ਲੋਕਾਂ ਨੂੰ ਸ਼ੰਕਾ ਸੀ ਵੀ ਡੱਲੇਵਾਲ ਸਾਹਿਬ ਕੁਝ ਖਾ ਰਿਹਾ ਹੋਣਾ, ਕੁਝ ਪੀ ਰਿਹਾ ਹੋਣਾ, ਇੰਨਾ ਲੰਮਾ ਸਮਾਂ ਬੰਦਾ ਕਿਉਂ ਜਿਉ ਨਹੀਂ ਸਕਦਾ? ਔਰ ਰਿਪੋਰਟ ਆ ਗਈ ਡੱਲੇਵਾਲ ਸਾਹਿਬ ਦੀ। ਆਪਾਂ ਰਿਪੋਰਟ ਕਰਵਾ ਲਈ ਹੈ, ਡਾਕਟਰਾਂ ਦੀ ਰਿਪੋਰਟ ਹੈ ਵੀ ਉਹਨਾਂ ਦੇ ਬਾਡੀ ਦੇ ਵਿੱਚ ਸਮੇਂ ਇਕੱਲੇ ਪਾਣੀ ਤੋਂ ਬਗੈਰ ਕੁਝ ਨਹੀਂ। ਭੁਲੇਖੇ ਦੂਰ ਹੋ ਗਏ ਲੋਕਾਂ ਦੇ ਜਿਹੜੇ ਚਰਚਾ ਕਰ ਰਹੇ ਸੀ। ਤੋਂ ਇਹ ਤੋਂ 3 ਦਿਨ ਪਹਿਲਾਂ 11:30 ਵਜੇ ਬੁਖਾਰ ਚੜ੍ਹਦਾ ਡੱਲੇਵਾਲ ਸਾਹਿਬ ਨੂੰ। ਉਹ ਮੁੰਡਿਆਂ ਨੇ ਫੋਨ ਕੀਤਾ ਸਾਨੂੰ, ਮੈਂ ਤੇ ਮਨੂ ਕੁਹਾੜ ਡੱਲੇਵਾਲ ਸਾਹਿਬ ਕੋਲੇ ਗਏ, ਡਾਕਟਰ ਬੁਲਾਏ ਤਾਂ ਉਹਨਾਂ ਦੀ ਪੋਜੀਸ਼ਨ ਇੰਨੀ ਸੀ, ਕੰਬ ਰਹੇ ਸੀ ਪੂਰੇ ਜ਼ੋਰ ਨਾਲ, ਬੁਖਾਰ ਇੰਨਾ ਚੜ੍ਹਿਆ, 103 ਹੋਇਆ ਪਿਆ। ਤੋਂ ਡਾਕਟਰ ਕਹਿ ਰਹੇ ਸੀ ਵੀ ਐਮਰਜੈਂਸੀ ਸਾਡੇ ਕੋਲੇ ਕੋਈ ਪ੍ਰਬੰਧ ਨਹੀਂ, ਇਹਨੂੰ ਹਸਪੀਟਲ ਲੈ ਕੇ ਜਾਈਏ। ਜਦੋਂ ਅਸੀਂ ਉਹ ਟਰਾਲੀ ਦੇ ਖੂੰਜੇ ਦੇ ਵਿੱਚ ਰਾਏ ਕਰਨ ਲੱਗੇ ਡਾਕਟਰਾਂ ਨਾਲ, ਡੱਲੇਵਾਲ ਸਾਹਿਬ ਕਹਿੰਦਾ ਵੀ ਕੀ ਕਰ ਰਹੇ ਹੋ? ਅਸੀਂ ਆਖਿਆ ਕੁਛ ਨਹੀਂ ਪ੍ਰਧਾਨ ਜੀ, ਕੁਛ ਨਹੀਂ ਕਰ ਰਹੇ। ਕਹਿੰਦਾ ਤੁਹਾਡੀ ਗੱਲ ਤਾਂ ਚੱਲ ਰਹੀ ਹੈ। ਨਹੀਂ, ਅਸੀਂ ਆਖਿਆ ਕੁਛ ਨਹੀਂ, ਅਸੀਂ ਲੁਕਾਉਣ ਦੀ ਕੋਸ਼ਿਸ਼ ਕੀਤੀ। ਕਹਿੰਦਾ ਵੀ ਨਹੀਂ, ਇਹ ਦਿਨ ਤਾਂ ਆਉਣਾ ਹੀ ਸੀ। ਵੇਖੋ, ਅਸੀਂ ਚਿੰਤਾ 'ਚ ਅਸੀਂ ਕਰ ਰਹੀਏ, ਜਿਹੜੇ ਬੰਦੇ ਨੂੰ ਬੁਖਾਰ ਹੋਵੇ, ਕੰਬ ਰਿਹਾ ਹੋਵੇ, ਕਹਿੰਦਾ ਇਹ ਦਿਨ ਤਾਂ ਆਉਣਾ ਹੀ ਹੈ। ਤਾਂ ਇੰਨੇ ਉਹਨਾਂ ਦਾ ਜੋਸ਼ ਹੋਸ਼ ਵੀ ਇਹ ਦਿਨ ਤਾਂ ਆਉਣਗੇ। ਤਾਂ ਭਰਾ ਫਿਰ ਸਾਡੀ ਹੋਰ ਵੀ ਸੋਚਿਆ ਸੀ ਤੜਕੇ ਉੱਠ ਕੇ ਵੀ ਜੇ ਹੁਣ ਐਮਰਜੈਂਸੀ ਕੋਈ ਕੰਮ ਬਣ ਜਾਂਦਾ, ਸਾਡੀ ਤਾਂ ਸਾਰੇ ਹੀ ਆਗੂ ਪਿੰਡਾਂ 'ਚ ਬੈਠੇ ਨੇ, ਜਦੋਂ ਉਹਨਾਂ ਨੂੰ ਕਹਾਂਗੇ ਇੰਨੀ ਐਮਰਜੈਂਸੀ ਦੇ ਵਿੱਚ ਅਸੀਂ ਕੋਈ ਪ੍ਰੋਗਰਾਮ ਦੇਣਾ ਹੈ ਤੇ ਸਾਡੇ ਪਰਿਵਾਰ ਨੂੰ ਵੀ ਪਤਾ ਨਹੀਂ ਵੀ ਡੱਲੇਵਾਲ ਸਾਹਿਬ ਦੀ ਕੀ ਪੋਜੀਸ਼ਨ ਹੈ। ਲੋਕਾਂ ਨੂੰ ਤਾਂ ਲੱਗਦਾ ਬਹੁਤ ਪਿਆ ਵੀ ਠੀਕ ਹੈ, ਹੁਣ ਤਾਂ ਉਹ ਖਤਰੇ ਚੋਂ ਨਿਕਲ ਗਿਆ। ਬਹੁਤਿਆਂ ਦੇ ਦਿਮਾਗ 'ਚ ਹੈ ਨਾ ਵੀ ਖਤਰੇ ਆ, ਹੁਣ ਨਹੀਂ ਖਤਰਾ ਕੋਈ। ਖਤਰਾ ਤਾਂ 54 ਦਿਨਾਂ ਦਾ ਸੀ, ਹੁਣ ਤਾਂ ਮੈਡੀਕਲ ਐਡ ਲੈ ਰਹੇ ਨੇ, ਪਰ ਪੋਜੀਸ਼ਨ ਉੱਥੇ ਦੀ ਉੱਥੇ ਹੀ ਆ। ਕਿਸੇ ਵੇਲੇ ਵੀ ਇਹ ਪੋਜੀਸ਼ਨ ਜੇ ਬਣਦੀ ਹੈ ਤਾਂ ਅਸੀਂ ਜ਼ਿਲ੍ਹੇ ਪ੍ਰਧਾਨਾਂ ਨੂੰ ਕਹਾਂਗੇ ਵੀ ਵਰਕਰਾਂ ਨੂੰ ਫੋਨ ਕਰੋ, ਸਾਡੇ ਕੋਲ ਇਹੀ ਹੈ ਕਿ ਖਨੌਰੀ ਆਓ, ਜਿਹੜੀ ਬਚਦੀ ਸੰਗਤ ਹੈ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਸੜਕਾਂ ਤੇ ਬਹਾਵਾਂਗੇ। ਐਮਰਜੈਂਸੀ ਵੀ ਸਰਕਾਰ ਸਾਨੂੰ ਕਿਉਂ ਨਹੀਂ ਕੁਝ ਦੇ ਰਹੀ, ਇਹ ਆਪਾਂ ਤਿਆਰੀ ਦੇ ਵਿੱਚੋਂ ਕਰ ਰਹੇ ਹਾਂ। ਤਾਂ ਇਹ ਪ੍ਰੋਗਰਾਮ ਕਿਸੇ ਵੇਲੇ ਕਿਸੇ ਹਾਲਾਤ ਪਰਮਾਤਮਾ ਦੀ ਮਿਹਰ ਹੈ। ਡੱਲੇਵਾਲ ਸਾਹਿਬ ਇਹ ਕਹਿ ਰਹੇ ਨੇ ਕਿ ਬੰਦਾ ਕੁਝ ਨਹੀਂ ਕਰਦਾ ਤਾਂ ਪ੍ਰਮਾਤਮਾ ਨੇ ਕਰਨਾ, ਤੁਸੀਂ ਹੌਸਲਾ ਰੱਖੋ, ਜਿੱਤਾਂਗੇ। ਤੇ ਆਪਾਂ ਨੂੰ ਘਰੇ ਬੈਠਿਆਂ ਨੂੰ ਰੋਟੀ ਵੀ ਖਾ ਰਹੇ ਆ, ਕੰਮ ਵੀ ਕਰ ਰਹੇ ਆ, ਘਰੇ ਵੀ ਹੈ, ਆਪਾਂ ਸੰਸਾ ਕਰ ਰਹੇ ਹਾਂ, ਪਤਾ ਨਹੀਂ ਸਰਕਾਰ ਮੰਨੂ ਕਿ ਨਹੀਂ ਮੰਨੂ, ਪਤਾ ਨਹੀਂ ਨਿਬੜੂ ਕਿ ਨਹੀਂ ਨਿਬੜੂ। ਯਾਰ, ਜਦੋਂ ਆਪਣਾ ਜਰਨੈਲ ਇੰਨਾ ਦ੍ਰਿੜ ਹੈ ਕਿ ਪ੍ਰਮਾਤਮਾ ਮੋਰਚਾ ਜਿੱਤ ਕੇ ਦੇਊਗਾ, ਆਪਣੀ ਝੋਲੀ ਪਾਊ, ਤੇ ਫਿਰ ਘੱਟੋ ਘੱਟ ਅਸੀਂ ਉੱਥੇ ਉਹ ਜਿਹੜਾ ਨਾਅਰਾ ਲਾਉਂਦਾ, ਮੈਂ ਹਰੇਕ ਥਾਂ ਹੀ ਬੋਲ ਕੇ ਆਉਣਾ, ਇਹ ਆਪਾਂ ਸਾਰਿਆਂ ਨੇ ਲਾਇਆ ਹੋਣਾ, ਬਹੁਤ ਜ਼ੋਰ ਨਾਲ ਨਾਅਰੇ ਲੱਗੇ ਨੇ, ਡੱਲੇਵਾਲ ਤੇਰੀ ਸੋਚ ਤੇ। ਆਪਾਂ ਕਹਿ ਦਿੰਦੇ ਹਾਂ ਪਹਿਰਾ ਦੇਵਾਂਗੇ ਠੋਕ ਕੇ, ਪਰ ਡੱਲੇਵਾਲ ਸਾਹਿਬ ਤੋਂ 100 ਦਿਨ ਹੋ ਗਏ ਟਰਾਲੀ 'ਚ, ਆਪਾਂ ਨੂੰ ਘਰੇ ਹੋ ਗਿਆ ਭਾਈ, ਐਂ ਕਿਵੇਂ ਦਿੱਤਾ ਜਾਊਗਾ? ਘੱਟੋ ਘੱਟ ਉਹਦੇ ਕੋਲੇ ਤਾਂ ਬੈਠ ਗਏ, ਫੇਰ ਹੀ ਸੋਚ ਤੇ ਪਹਿਰਾ ਦੇਵਾਂਗੇ ਵੀ ਭਾਈ ਅਸੀਂ ਤਾਂ ਕੰਮ ਛੱਡ ਕੇ ਹੁਣ ਆ ਗਏ। ਉਹਨਾਂ ਦਾ ਸਾਰਾ ਪਰਿਵਾਰ, ਉਹਨਾਂ ਦਾ ਰਿਸ਼ਤੇਦਾਰ, ਉਹਨਾਂ ਦਾ ਬੇਟਾ, ਉਹ ਸਾਰੇ ਉੱਥੇ ਬੈਠੇ ਨੇ। ਕੋਈ ਜੇ ਨਿੱਜੀ ਕੰਮ ਹੈ ਉਹਨਾਂ ਦਾ, ਫਿਰ ਤਾਂ ਆਪਾਂ ਕਹਿ ਦਈਏ। ਆਪਾਂ ਪ੍ਰਧਾਨ ਬਣਾਇਆ ਡੱਲੇਵਾਲ ਸਾਹਿਬ ਨੂੰ, ਉਹਦੀ ਜ਼ਿੰਮੇਵਾਰੀ ਹੈ, ਉਹ ਨਿਭਾ ਰਿਹਾ ਹੈ, ਪਰ ਆਪਾਂ ਕਿੰਨੀ ਨਿਭਾ ਰਹੇ? ਆਪਾਂ ਨਿਭਾਈਏ। ਆਪਾਂ ਇਸ ਇਸ਼ੂਆਂ ਤੇ ਜਦੋਂ ਵਿਚਾਰਾਂਗੇ, ਦੋ ਗੱਲਾਂ ਮੈਂ ਅੱਜ ਦੀ ਪੋਜੀਸ਼ਨ ਤੇ ਕਰਜ਼ੇ ਦੀ ਪੋਜੀਸ਼ਨ, ਬਹੁਤ ਵੱਡੇ ਬਿਆਨ ਆਉਂਦੇ ਹੁੰਦੇ ਆਪਣੇ ਕਰਜ਼ਿਆਂ ਤੇ ਕਿ ਕਰਜ਼ਾ ਕਿਸਾਨਾਂ ਦਾ ਖਤਮ ਹੋਣਾ ਚਾਹੀਦਾ ਹੈ, ਕਰਜ਼ੇ ਦੇ ਵਿੱਚ ਖੁਦਕੁਸ਼ੀਆਂ ਹੋ ਰਹੀਆਂ ਨੇ, ਸਰਕਾਰ ਕੁਝ ਨਹੀਂ ਕਰਦੀ। ਇਹ ਬੜੇ ਬਿਆਨ ਆਉਂਦੇ ਆ ਹਰੇਕ ਕਿਸਾਨ ਜਥੇਬੰਦੀ ਦੇ ਆਉਂਦੇ ਨਾ। ਉਹਦੇ ਵਿੱਚ ਇੱਕ ਦਿਨ ਸਾਡੇ ਕੋਲੇ ਆਇਆ ਸੀ ਮੌਕਾ, ਸਾਨੂੰ ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝਾ ਕਰਦਾ, ਤੁਸੀਂ ਪਿੰਡਾਂ 'ਚ ਦੱਸਣਾ ਹੈ। ਇਹ ਮੌਕਾ ਆ ਗਿਆ ਸੀ, ਸਾਡੀ ਗੱਲ ਸਰਕਾਰ ਨਾ ਮੰਨੇ, ਆਗੂਆਂ ਦੀ ਗੱਲ ਕਹੀ ਨਾ ਮੰਨੇ, ਕਿਸੇ ਜਥੇਬੰਦੀ ਦੀ ਗੱਲ ਨਾ ਮੰਨੇ, ਇਸ ਕਰਜ਼ੇ ਤੇ ਸਰਕਾਰ ਬਣ ਗਈ ਸੀ। ਕਾਂਗਰਸ ਸਰਕਾਰ ਨੇ, ਕੈਪਟਨ ਨੇ ਆਪਣੇ ਨਾਲ ਵਾਅਦਾ ਕਰ ਲਿਆ ਕਿ ਸਮੇਤ ਆੜ੍ਹਤੀਆਂ ਨੂੰ ਵੀ ਜੋੜ ਲੈਣਾ, ਬੈਂਕਾਂ ਦਾ ਤੇ ਸਮੇਤ ਆੜ੍ਹਤੀਆਂ ਦਾ ਕਰਜ਼ਾ ਖਤਮ ਕਰਾਂਗੇ, ਸਾਡੀ ਸਰਕਾਰ ਬਣਾ ਦਿਓ। ਬਣ ਗਈ ਸੀ ਨਾ ਵੀ ਆਪਣੀ ਮੰਗ ਸਰਕਾਰ ਨੇ ਚੱਕ ਲਈ ਸੀ ਤੇ ਸਰਕਾਰ ਵੀ ਬਣਾ ਲਈ ਸੀ। ਹੁਣ ਜਦੋਂ ਮੀਟਿੰਗ ਹੁੰਦੀ ਹੈ, ਕੈਪਟਨ ਨੇ ਪਹਿਲੀ ਮੀਟਿੰਗ ਸੱਦੀ। ਹੁਣ ਜਿਹੜਾ ਜਾਖੜ ਬੀਜੇਪੀ ਦੀ ਬੋਲੀ ਬੋਲ ਰਿਹਾ ਹੈ, ਉਦੋਂ ਕਾਂਗਰਸ ਦਾ ਪ੍ਰਧਾਨ ਸੀ। ਚੰਡੀਗੜ੍ਹ ਦੇ ਵਿੱਚ ਇੱਕ ਪੰਜਾਬ ਭਵਨ ਦੇ ਵਿੱਚ ਮੀਟਿੰਗ ਹੁੰਦੀ ਹੈ। ਉਦੋਂ ਆ 32 34 ਨਹੀਂ ਬਣੀਆਂ ਸੀ, ਸਾਰੀਆਂ ਕਿਸਾਨ ਜਥੇਬੰਦੀਆਂ ਗਈਆਂ ਤਾਂ ਮੀਟਿੰਗ ਆਈ ਸਾਰਿਆਂ ਦੀ, ਪੁੱਛਦੇ ਪੁੱਛਦੇ ਵੀ ਭਾਈ ਕਰਜ਼ੇ ਤੇ ਕੀ ਹੈ? ਆਪਣੀ ਜਥੇਬੰਦੀ ਦਾ ਪੱਖ, ਆਪਣਾ ਪੱਖ ਰਿਕਾਰਡ ਪਿਆ ਉੱਥੇ ਸਰਕਾਰ ਕੋਲੇ। ਆਪਾਂ ਕਿਹਾ ਸੀ ਵੀ ਸਾਥੋਂ ਪੁੱਛਣ ਦੀ ਕੀ ਲੋੜ ਹੈ? ਤੁਸੀਂ ਲੋਕਾਂ ਨਾਲ ਵਾਅਦਾ ਕੀਤਾ, ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ, ਸਰਕਾਰ ਲੋਕਾਂ ਨੇ ਬਣਾਤੀ। ਹੁਣ ਕਿਸਾਨਾਂ ਦਾ ਸਮੇਤ ਆੜ੍ਹਤੀਆਂ ਦਾ ਕਰਜ਼ਾ ਖਤਮ ਕਰੋ, ਕਿੱਥੋਂ ਪੈਸਾ ਲੈਣਾ ਇਹ ਸਰਕਾਰ ਸੋਚੇ। ਇਹ ਆਪਣੀ ਮੰਗ ਪਈ ਹੈ। ਮੇਰੇ ਨਾਲ ਦੂਜੀਆਂ ਕਿਸਾਨ ਜਥੇਬੰਦੀਆਂ ਬੈਠੀਆਂ ਸੀ, ਉਹ ਕਹਿੰਦੇ ਜੀ ਅਸੀਂ ਤਾਂ ਕਰਜ਼ੇ ਨਾਲ ਸਹਿਮਤ ਹੀ ਨਹੀਂ ਵੀ ਕਿਸਾਨਾਂ ਦਾ ਕਰਜ਼ਾ ਮਾਫ਼। ਹੁਣ ਜਦੋਂ ਸਾਡੀ ਜ਼ਿੰਮੇਵਾਰੀ ਬਣਦੀ ਹੈ, ਲੱਖ ਮਤਭੇਦ ਰਹਿਣ ਸਾਡੇ, ਲੱਖ ਵਿਚਾਰਾਂ ਦਾ ਵਖਰੇਵਾਂ ਹੋਵੇ, ਲੱਖ ਮਤਭੇਦ ਹੋਣ, ਪਰ ਕਰਜ਼ੇ ਤੇ ਸਾਡੇ ਇੱਕ ਮੁੱਦੇ ਤੇ ਸਰਕਾਰ ਨੂੰ ਘੇਰਨਾ ਬਣਦਾ ਸੀ ਕੈਪਟਨ ਸਰਕਾਰ ਨੂੰ, ਬਈ ਤੁਸੀਂ ਇਹ ਮਾਫ ਕਰੋ, ਤੁਸੀਂ ਵਾਅਦਾ ਕੀਤਾ, ਨਹੀਂ ਕਰੋਗੇ ਤਾਂ ਤੁਹਾਨੂੰ ਘੇਰਾਂਗੇ। ਭਰਾਵੋ, ਜੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਕਹਿੰਦੀਆਂ ਵੀ ਅਸੀਂ ਤਾਂ ਸਹਿਮਤ ਹੀ ਨਹੀਂ, ਤੇ ਫਿਰ ਹੋਰ ਸਰਕਾਰ ਨੂੰ ਕੀ ਚਾਹੀਦਾ? ਹੁਣ ਉਹੀ ਪੋਜੀਸ਼ਨ ਸੇਮ ਉਹੀ, ਹੁਣ ਐਮਐਸਪੀ ਗਾਰੰਟੀ ਕਾਨੂੰਨ ਤੇ ਰੌਲਾ ਪੈ ਰਿਹਾ, ਜਮਾਂ ਸੇਮ ਜਿਹੜਾ ਕਰਜ਼ੇ ਤੇ ਪਿਆ ਸੀ ਉਹੀ ਐਮਐਸਪੀ ਗਾਰੰਟੀ ਕਾਨੂੰਨ ਤੇ ਪੈ ਰਿਹਾ। ਕੋਈ ਕਹਿੰਦਾ 20% ਮਿਲੂ ਲੋਕਾਂ ਨੂੰ, ਕੋਈ ਕਹਿੰਦਾ ਮਿਲਣੀ ਨਹੀਂ ਚਾਹੀਦੀ, ਕੋਈ ਕਹਿੰਦਾ ਪੰਜਾਬ ਦਾ ਨੁਕਸਾਨ ਹੋ ਜੂ, ਕੋਈ ਕਹਿੰਦਾ ਹਰਿਆਣੇ ਦਾ ਹੋ ਜੂ, ਕੋਈ ਕਹਿੰਦਾ ਜਿੰਨੀ ਚੱਲੀ ਜਾਂਦੀ ਹੈ। ਸਮਝ ਨਹੀਂ ਆਉਂਦੀ ਅਸੀਂ ਕੀ ਮੰਗਦੇ ਆ। ਮੈਂ ਉਹਨਾਂ ਕਿਸਾਨ ਜਥੇਬੰਦੀਆਂ ਦੇ ਬਿਆਨ ਸੁਣਿਆ, ਬਿਆਨ ਪਏ ਆ ਟੇਬਲ ਤੇ। ਘੱਟੋ ਘੱਟ ਸਮਰਥਨ ਮੁੱਲ ਜਿੱਦੇ ਸਰਕਾਰ ਵਾਧਾ ਕਰਦੀ ਹੈ ਸਾਡੀਆਂ ਹਾੜੀ ਸਾਉਣੀ ਦੇ ਫਸਲਾਂ ਦਾ, ਉਦਲਾ ਦੂਜਾ ਅਖਬਾਰ ਚੱਕ ਕੇ ਦੇਖ ਲਓ ਦੂਜੇ ਦਿਨ ਦਾ, ਸਾਰੀਆਂ ਕਿਸਾਨ ਜਥੇਬੰਦੀਆਂ ਉਹਨੂੰ ਰੱਦ ਕਰਦੀਆਂ, ਰੱਦ ਕਰਦੇ ਨਾ ਵੀ ਭਾਈ ਇਹ ਤਾਂ ਭਾਅ ਘੱਟ ਆ, ਅਸੀਂ ਇਹਨੂੰ ਰੱਦ ਕਰਦੇ ਹਾਂ। ਭਰਾਵੋ, ਜਿਹੜੀ ਚੀਜ਼ ਨੂੰ ਰੱਦ ਕਰਦੇ ਹੋਈਏ ਉਹ ਭਾਅ ਹੀ ਨਹੀਂ, ਸਾਡੀ ਮੰਗ ਹੀ ਨਹੀਂ। ਅਸੀਂ ਤਾਂ ਘੇਰ ਕੇ ਸਰਕਾਰ ਨੂੰ ਲਿਆ ਰਹੇ ਹਾਂ ਕਿ 23 ਫਸਲਾਂ ਤੇ ਐਮਐਸਪੀ ਦੇ ਰਹੇ ਹੋ।
ਇਹਨੂੰ ਲਾਗੂ ਰੱਖੋ ਤੇ ਗਾਰੰਟੀ ਦਿਓ ਇਹਦੀ। ਆਪਾਂ ਤਾਂ ਗਾਰੰਟੀ ਮੰਗ ਰਹੇ ਹਾਂ, ਉਹ ਕਹਿੰਦੇ ਅਸੀਂ ਸਹਿਮਤ ਹੀ ਨਹੀਂ। ਇਹ ਤਾਂ ਕਹਿੰਦੇ ਕਿਸਾਨਾਂ ਦਾ ਫਾਇਦਾ ਹੋ ਜੂ, ਵੱਡਿਆਂ ਦਾ ਹੋ ਜੂ। ਜਾਣੇ ਐਮਐਸਪੀ ਗਾਰੰਟੀ ਕਾਨੂੰਨ ਦਾ ਹੁਣ ਵਿਰੋਧ ਕੌਣ ਕਰ ਰਿਹਾ ਹੈ? ਉਹ 'ਚ ਵੀ ਤਿੰਨ ਜਣੇ ਰਲ ਗਏ ਜਿਹੜੇ ਵਿਚਾਰ ਨਹੀਂ ਚਾਹੁੰਦੇ ਕਿ ਕਿਸਾਨਾਂ ਦੀਆਂ ਜ਼ਮੀਨਾਂ ਬਚਣੀਆਂ ਚਾਹੀਦੀਆਂ, ਅਸੀਂ ਤਾਂ ਵੰਡਣੀਆਂ। ਜਿਹੜੇ ਸੈਲਰ ਮਾਲਕ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਸਸਤਾ ਝੋਨਾ ਆਪਦੇ ਸੈਲਰਾਂ 'ਚ ਲਾਉਣਾ ਚਾਹੁੰਦੇ, ਉਹ ਕਹਿੰਦੇ ਨਹੀਂ ਕਾਨੂੰਨ ਬਣਨਾ ਚਾਹੀਦਾ। ਅਸੀਂ ਨਹੀਂ ਸੋਚਦੇ ਵੀ ਕਿਹਦਾ ਬਿਆਨ ਹੈ। ਜੇ ਕਾਨੂੰਨ ਬਣ ਜਾਂਦਾ ਹੈ, ਆ ਜਿਹੜੇ ਆਪਾਂ ਹਰ ਵਾਰੀ ਟਰੱਕ ਘੇਰਦੇ ਆ ਬਾਰਡਰਾਂ ਤੇ, ਫਿਰ ਉੱਥੋਂ 1000 ਨੂੰ ਲਿਆ ਕੇ ਜਦੋਂ ਇੱਥੇ ਇੱਕ ਨੰਬਰ 'ਚ ਹੁੰਦਾ ਨਾ, ਉਹਨਾਂ ਦਾ ਧੰਦਾ ਖਤਮ ਹੁੰਦਾ ਹੈ। ਚਿਹਰਾ ਭਾਵੇਂ ਉਹ ਕਿਸਾਨ ਦਾ ਹੋਵੇ, ਅਸੀਂ ਕਿਸਾਨ ਆਗੂ ਵੇਖ ਲੈਣਾ, ਉਹਦਾ ਘੱਟੋ ਘੱਟ ਸਾਈਡ ਬਿਜ਼ਨਸ ਵੇਖ ਲਓ, ਉਹਦਾ ਬਿਜ਼ਨਸ ਕੀ ਹੈ। ਭਾਈ ਖੇਤੀ ਕਰਦਾ, ਫਿਰ ਤਾਂ ਉਹ ਕਹੂਗਾ ਕਾਨੂੰਨ ਬਣਨਾ ਚਾਹੀਦਾ। ਜੇ ਉਹ ਕਰਦਾ ਨਹੀਂ, ਹੋਰ ਪਾਸੋਂ ਲਿਆਉਂਦਾ, ਫਿਰ ਕਹੂ ਨਹੀਂ, ਕਾਨੂੰਨ ਦੀ ਤਾਂ ਕੋਈ ਲੋੜ ਨਹੀਂ। ਅਸੀਂ ਕਿਸਾਨ ਕਿਸਾਨ ਚਿਹਰੇ ਵੇਖ ਲੈਂਦੇ ਆ। ਘੱਟੋ ਘੱਟ ਜਿਹੜਾ ਬੰਦਾ ਕਿਸੇ ਨੀਤੀ ਪਾਲਿਸੀ ਮੰਗ ਦੇ ਨਾਲ ਸਹਿਮਤ ਨਹੀਂ, ਇਹ ਸਵਾਲ ਆਉਂਦਾ ਨਾ ਵੀ ਇਕੱਠੇ ਹੋ ਜਾਓ। ਆਪਾਂ ਕਹਿੰਦੇ ਵੀ ਇਕੱਠੇ ਤੋਂ ਕਦੋਂ ਭੱਜਣਾ? ਅਸੀਂ ਤਾਂ ਤਿਆਰ ਆ। ਆਪਾਂ ਤਾਂ ਅਪੀਲਾਂ ਕੀਤੀਆਂ ਕਿ ਆ ਜਾਓ ਖਨੌਰੀ, ਸ਼ੰਭੂ, ਰਤਨਪੁਰੇ, ਦਿੱਲੀ ਨੂੰ ਤੁਰ ਗਏ। ਉੱਥੇ ਵੀ ਸਾਡੀਆਂ ਮੀਟਿੰਗਾਂ ਹੋਈਆਂ, ਕਹਿੰਦੇ ਸੈਨਤਾ ਮਾਰ ਰਹੇ ਹੋ ਸਾਨੂੰ ਤੁਸੀਂ। ਆਪਣੀ ਅਪੀਲ ਨੂੰ ਸੈਨਤਾ ਕਹਿੰਦੇ ਨੇ, ਸੈਨਤਾ ਮਾਰ ਰਹੇ ਹੋ। ਤਾਂ ਇੱਥੇ ਖੁੱਲ੍ਹ ਕੇ ਚਰਚਾ ਹੋਈ ਵੀ ਆ ਜਾਓ ਭਾਈ। ਜਿਹੜਾ ਖਾਡਾ ਹੈ ਖੇਤੀ ਨੀਤੀ ਦਾ ਕੇਂਦਰ ਨੇ ਭੇਜਿਆ, ਉਹਦੇ ਸੰਬੰਧ ਦੇ ਵਿੱਚ ਵੀ ਪੰਜਾਬ ਸਰਕਾਰ ਨੂੰ ਬਹਾਇਆ ਉੱਤੇ ਵੀ ਸਾਡੀ ਗੱਲ ਸੁਣੋ, ਤੁਸੀਂ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਇਹਨੂੰ ਵਿਧਾਨ ਸਭਾ ਦੇ ਵਿੱਚ ਰੱਦ ਕਰੋ। ਕਹਿ ਕੇ ਗਿਆ ਖੇਤੀ ਮੰਤਰੀ ਕਿ ਸੈਸ਼ਨ ਦੇ ਵਿੱਚ ਪਹਿਲੇ ਰੱਦ ਕਰਾਂਗੇ। ਉਹ ਸਾਥੀਆਂ ਨੂੰ ਕਿਹਾ, ਭਾਈ ਇਹ ਤਾਂ ਬੰਦ ਰੱਦ ਹੋ ਗਿਆ, ਹੁਣ ਤੁਸੀਂ ਇਹ ਤਾਂ ਰੱਦ ਹੋ ਗਿਆ, ਹੁਣ ਤਾਂ ਲੜਾਈ ਕੇਂਦਰ ਨਾਲ ਬਣ ਗਈ, ਹੁਣ ਤਾਂ ਦਿੱਲੀ ਨੂੰ ਆ ਜਾਓ। ਹੁਣ ਤਾਂ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਸਟੇਟਾਂ 'ਚ ਰਹਿ ਗਿਆ। ਜਿਹੜੇ ਸਾਨੂੰ ਕਹਿੰਦੇ ਭਾਈ ਟੱਕਰ ਮਾਰ ਕੇ ਮੁੜ ਆਉਂਗੇ, ਅਸੀਂ ਤਾਂ ਟੱਕਰ ਮਾਰੀ ਬੈਠੇ ਆ। ਆਪਾਂ ਤਾਂ ਜਿਹੜੇ ਉਦੋਂ ਬਿਆਨ 13 ਫਰਵਰੀ ਦੇ ਆਪਣੇ ਖਿਲਾਫ ਬਿਆਨ ਆਇਆ, ਕੋਈ ਕਹਿੰਦਾ ਸਮਾਂ ਨਹੀਂ ਸੀ, ਕੋਈ ਕਹਿੰਦਾ ਲੜਨਾ ਨਹੀਂ ਚਾਹੀਦਾ, ਕੋਈ ਕਹਿੰਦਾ ਜਾਣਾ ਨਹੀਂ ਚਾਹੀਦਾ, ਕੋਈ ਕਹਿੰਦਾ ਮੁੜ ਆਉਣਗੇ ਟੱਕਰਾਂ ਮਾਰ ਕੇ। ਤੇ ਭਰਾਵੋ, ਆਪਾਂ ਤਾਂ ਟੱਕਰ ਮਾਰੀ ਆ ਬਾਰਡਰਾਂ ਦੇ ਵਿੱਚ, 435 ਕਿਸਾਨ ਜ਼ਖਮੀ ਕਰਾਏ ਨੇ। ਸਾਡੀਆਂ ਤਾਂ ਲੱਤਾਂ ਬਾਹਾਂ ਤੋੜੀਆਂ ਤੜਵਾਈਆਂ। ਸਾਡੇ ਨੌਜਵਾਨਾਂ ਨੇ ਤਾਂ ਬੋਰੀ 'ਚ ਪਾ ਕੇ ਘੜੀਸ ਕੇ ਲੈ ਗਏ ਸੀ, ਅੱਜ ਵੀ ਮੋਰਚੇ 'ਚ ਹੈ। ਚਾਰ ਸਾਡੇ ਨੌਜਵਾਨ ਨਿਗਾਹ ਚਲੇ ਗਏ, ਸਾਡੇ ਤਾਂ ਟਰੈਕਟਰ ਭੰਨੇ ਗਏ। ਸ਼ੁਭਕਰਨ ਸ਼ਹੀਦ ਵੀ ਹੋ ਗਿਆ ਸਾਡੀ ਪੁਲਿਸ ਦੀ ਗੋਲੀ ਦੇ ਨਾਲ। ਅੱਜ ਵੀ ਮੋਰਚਾ ਜਚਿਆ ਹੋਇਆ।
ਤਾਂ ਇਸ ਲਈ ਹਜੇ ਵੀ ਸਹਿਮਤੀ ਨਹੀਂ। ਏਕਤਾ ਇਕੱਲੇ ਬਿਆਨ ਨਾਲ ਨਹੀਂ ਹੋਣੀ, ਏਕਤਾ ਹੋਣੀ ਹੈ ਸਾਡੇ ਅੰਦਰੋਂ ਸਹੀ ਮਨ ਨਾਲ। ਤਾਂ ਇੱਕ ਆਪਾਂ ਨੇ ਸਵਾਲ ਉੱਠਦਾ ਹੈ ਬਈ ਮੋਰਚਾ ਡੱਲੇਵਾਲ ਨੇ ਤੋੜਿਆ, ਇਹ ਪ੍ਰਚਾਰ ਕਰਦੇ ਨੇ ਵੀ ਡੱਲੇਵਾਲ ਨੇ ਤੋੜਿਆ। ਅਸੀਂ ਆਖਿਆ ਵੀ ਡੱਲੇਵਾਲ ਨੇ ਮੋਰਚਾ ਤੋੜਿਆ, ਕੋਈ ਤੱਥ ਤਾਂ ਦੇ ਦਿਓ, ਕੋਈ ਤੱਥ ਤਾਂ ਹੋਵੇ ਨਾ, ਅਸੀਂ ਵੀ ਕਹਿ ਦਈਏ ਡੱਲੇਵਾਲ ਸਾਹਿਬ ਨੂੰ। ਜਿਹੜਾ ਮੋਰਚਾ ਸੀ, ਅਸੀਂ ਤਾਂ ਕਹਿ ਰਹੇ ਸੀ ਵੀ ਦਿੱਲੀ ਹੋਰ ਬਹਿ ਜਾਓ ਕਿ ਹੁਣ ਮੰਗਾਂ ਮਨਾ ਕੇ ਮੁੜਾਂਗੇ, ਐਮਐਸਪੀ ਗਾਰੰਟੀ ਕਾਨੂੰਨ ਲੈ ਕੇ ਮੁੜਾਂਗੇ। ਭਾਈ ਤੁਸੀਂ ਛੱਡ ਕੇ ਭੱਜੇ, ਇਲੈਕਸ਼ਨ ਤੁਸੀਂ ਲੜੇ, ਡੱਲੇਵਾਲ ਨੇ ਤਾਂ ਨਹੀਂ ਲੜੇ। ਇਹ ਜਵਾਬ ਨਹੀਂ ਸੀ, ਕਹਿੰਦੇ ਵੀ ਇਹ ਗੱਲਾਂ ਵਿਚਾਰਨ ਵਾਲੀਆਂ ਨੇ। ਚਲੋ, ਉਹ ਅੱਜ ਮੈਂ ਤਾਂ ਗੱਲ ਕਰਦਾ ਕਿ ਉਹ ਖਾਡੇ ਦੀ ਕਾਪੀ ਪਤਾ ਨਹੀਂ ਕਿਹਨੇ ਦੇਤੀ, ਮੀਡੀਆ ਤੇ ਚੱਲੀ ਜਾਂਦੀ ਹੈ, ਉਹ ਸਾਡੇ ਵੱਲੋਂ ਨਹੀਂ ਗਈ। ਅਸੀਂ ਤਾਂ ਉਹਨਾਂ ਨੂੰ ਵਿਚਾਰਨ ਵਾਸਤੇ ਕਿਹਾ, ਸੋਚੋ ਬੈਠਾਂਗੇ। ਤਾਂ ਇਸ ਇਸ਼ੂਆਂ ਤੇ ਪੂਰੀ ਖੁੱਲ੍ਹ ਕੇ ਗੱਲ ਹੋਈ। ਉਹ ਕਹਿੰਦੇ ਜੀ ਮੋਰਚਾ ਹੀ ਮੁਲਤਵੀ ਕਰ ਦਿਓ, ਧਰਨਾ ਹੀ ਚੱਕ ਲਓ। ਆਪਾਂ ਹੁਣ ਚੱਕ ਲਈਏ, ਤੁਸੀਂ ਸਾਰੇ ਬੈਠੇ ਹੋ, ਮੋਰਚਾ ਕਦੇ ਲੱਗ ਜੂ। ਲੋਕ ਤਾਂ ਇਹ ਕਹਿ ਰਹੇ ਨੇ ਵੀ ਭਾਈ ਉਦੋਂ 2020 ਚ ਹੋਰ ਬੈਠ ਜਾਂਦੇ, ਮੰਗਾਂ ਮਨਾ ਕੇ ਉੱਠਦੇ। ਉਹ ਮੰਗਾਂ ਕਿਹੜੀਆਂ ਨੇ? ਐਮਐਸਪੀ ਗਾਰੰਟੀ ਕਾਨੂੰਨ ਤੇ ਕਾਨੂੰਨ ਬਣੇ, ਲਖੀਮਪੁਰ ਖੀਰੀ ਵਾਲੀ ਘਟਨਾ ਜਿਹੜੀ ਸਾਡੇ ਕਿਸਾਨ ਸ਼ਹੀਦ ਕੀਤੇ, ਉਹਨਾਂ ਪਰਿਵਾਰਾਂ ਨੂੰ ਇਨਸਾਫ ਮਿਲੇ। ਅਸੀਂ ਕਹਿੰਦੇ ਖੇਤੀ ਨੂੰ, ਸਾਡੀ ਖੇਤੀ ਨੂੰ ਪ੍ਰਦੂਸ਼ਣ ਤੋਂ ਬਾਹਰ ਕੱਢੋ, ਬਿਜਲੀ ਐਕਟ ਰੱਦ ਕਰੋ, ਜਿੰਨੇ ਸਾਡੇ ਮੋਰਚੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਨੂੰ ਮੁਆਵਜ਼ਾ ਦਿਓ, ਨੌਕਰੀਆਂ ਦਿਓ, ਕੇਸ ਵਾਪਸ ਲਓ। ਉਹ ਤਾਂ ਮੰਗਾਂ ਤਾਂ ਸਾਡੀਆਂ ਉਵੇਂ ਹੀ ਖੜੀਆਂ। ਹੁਣ ਜੇ ਮੋਰਚੇ ਦੀਆਂ ਅਧੂਰੀਆਂ ਮੰਗਾਂ ਅਸੀਂ ਮਨਾ ਰਹੇ, ਲੜ ਰਹੇ ਹਾਂ, ਫਿਰ ਉਹ ਕਹਿੰਦੇ ਵੀ ਇਹ ਤਾਂ ਬੀਜੇਪੀ ਨੂੰ ਫਾਇਦਾ ਹੋਇਆ, ਬਈ ਤੁਹਾਡੇ ਮੋਰਚੇ ਨਾਲ ਬੀਜੇਪੀ ਨੂੰ ਫਾਇਦਾ ਹੋਇਆ। ਅਸੀਂ ਆਖਿਆ ਵੀ ਅਸੀਂ ਕਿਤੇ ਸਪੋਰਟ ਕਰਨ ਗਏ, ਅਸੀਂ ਵੋਟ ਦਾ ਕੋਈ ਕਹਿਣ ਗਏ? ਭਾਈ ਤੁਸੀਂ ਤਾਂ ਬੀਜੇਪੀ ਨੂੰ ਲੜ ਕੇ ਵੇਖ ਲਿਆ, ਰਾਜੇਵਾਲ ਨੇ ਵੀ ਲੜ ਕੇ ਦੇਖ ਲਿਆ, ਗੁਰਨਾਮ ਨੇ ਵੀ ਲੜ ਕੇ ਦੇਖ ਲਿਆ, ਹਰਾਤੀ ਬੀਜੇਪੀ। ਅਸੀਂ ਤਾਂ ਮੋਰਚੇ 'ਚ ਅੱਜ ਵੀ ਡਟੇ ਖੜੇ ਹਾਂ। ਇਸ ਹਾਲਾਤਾਂ ਤੇ ਸਾਡੇ ਹੀ ਜਿਵੇਂ ਕਰਜ਼ੇ ਦੇ ਖਿਲਾਫ ਹੈ, ਐਵੇਂ ਐਮਐਸਪੀ ਗਾਰੰਟੀ ਕਾਨੂੰਨ ਤੇ ਸਵਾਮੀਨਾਥਨ ਦੀ ਰਿਪੋਰਟ ਦੇ ਖਿਲਾਫ ਹੈ। ਹੁਣ ਜਿੰਨਾ ਚਿਰ ਇਸ ਗੱਲਾਂ ਨੂੰ ਪੜਚੋਲਦੇ ਨਹੀਂ, ਸੋਚਦੇ ਨਹੀਂ, ਜਿਵੇਂ ਆਹ ਸੱਤਵਾਂ ਵੀ ਪੇ ਕਮਿਸ਼ਨ ਬਣ ਰਿਹਾ, ਆਪਾਂ ਜਿਹੜੀ ਕਹਿੰਦੇ ਨਾ ਗੱਲ, ਤੁਸੀਂ ਬੈਠੇ ਹੋ ਸਾਰੇ ਇਸ ਗੱਲਾਂ ਨੂੰ ਵਿਚਾਰ ਕਰਨੇ। ਜੇ ਅੱਜ ਅਸੀਂ ਕਣਕ ਦਾ ਰੇਟ ਕਹਿ ਦਈਏ 5000 ਚਾਹੀਦਾ ਹੈ, ਤਾਂ ਮੈਨੂੰ ਲੱਗਦਾ ਅੱਧੇ ਲੋਕ ਸਾਨੂੰ ਗਾਲਾਂ ਕੱਢਣ ਲੱਗ ਜਾਣਗੇ ਵੀ ਕਿਸਾਨ ਆਗੂ ਨੂੰ ਹਿਸਾਬ ਹੀ ਨਹੀਂ ਆਉਂਦਾ। ਮੈਂ ਤੁਹਾਨੂੰ ਉਦਾਹਰਨ ਹੀ ਦਿੰਦਾ ਇਕੱਲੀ, ਐਦੂੰ ਵੀ ਰੇਟ ਉੱਤੇ ਤੁਸੀਂ ਕਹਿ ਦੋਗੇ ਵੀ ਇੰਨਾ ਬਣਦਾ ਹੈ। ਜੇ 5000 ਕਣਕ ਦਾ ਕਹਿ ਦਈਏ ਨਾ, 6000 ਬਣਦਾ। ਆਪਣੇ ਜੱਟ ਅੰਕੜਿਆਂ ਮੁਤਾਬਕ ਹੀ ਸੌਦਾ। 1966-67 ਦੇ ਵਿੱਚ ਕਣਕ ਦਾ ਰੇਟ 76 ਰੁਪਏ ਸੀ ਕੁਆਂਟਲ। ਆਪਾਂ ਵੇਖਿਆ ਨਾ, 76 ਰੁਪਏ ਕੱਲੀ ਕਣਕ ਸੀ ਆਪਣੀ। ਤੇ 1 ਕੁਆਂਟਲ ਕਣਕ ਵੇਚ ਕੇ ਇੱਟ ਦਾ 32 ਰੁਪਏ ਹਜ਼ਾਰ ਸੀ, ਇੱਟ 32 ਰੁਪਏ ਹਜ਼ਾਰ ਸੀ। ਇੱਕ ਕਣਕ ਕੁਆਂਟਲ ਵੇਚ ਕੇ 2000 ਇੱਟ ਆ ਜਾਂਦੀ ਤੇ 10 ਰੁਪਏ ਬਚਦੇ ਸੀ। ਅੱਜ ਲੈਣ ਵਗ ਜਾਓ, 1 ਕੁਆਂਟਲ ਦੀ ਕਿੰਨੀ ਇੱਟ ਆਊਗੀ? ਸੋਚ ਲਓ ਨਾ ਰੇਟ। ਉਦੋਂ ਦੋ ਆਉਂਦੀ ਸੀ, 1 ਕੁਆਂਟਲ ਵੇਚ ਕੇ 5000 ਦੀ ਹੋ ਗਈ, 10,000 ਦੀ ਇੱਟ। ਤੇ ਕਿੰਨੇ ਕੁਆਂਟਲ ਗਏ? ਉਹਦਾ ਰੇਟ ਬਣਾ ਲਓ, 7000 ਬਣ ਜੂ ਓਨੀ ਇੱਟ ਲੈਣ ਵਾਸਤੇ। ਤੇ ਸਾਡਾ 6000 ਬਣਦਾ ਕਣਕ ਦਾ, ਜੇ ਜੱਟ ਨੂੰ ਕਹਿ ਦਈਏ ਨਾ ਜੀ, ਯੂਨੀਅਨ ਵਾਲੇ ਤੇ ਵੀ ਮੰਗੀ ਜਾਂਦੇ। ਹੁਣ ਦੂਜੀ ਨਾਲ ਉਸ ਸਮੇਂ ਨਰਮੇ ਦਾ ਰੇਟ ਸੇਮ ਸੀ, 20 ਰੁਪਏ ਘੱਟ ਸੀਗਾ ਸਿਉਣੇ ਨਾਲੋਂ। 2220 ਰੁਪਏ ਕੁਆਂਟਲ ਸੀ ਨਰਮੇ ਦਾ ਰੇਟ, ਤੇ ਸਿਉਣਾ 12.5 ਗ੍ਰਾਮ 240 ਸੀ। 1 ਕੁਆਂਟਲ ਦਾ ਹੀ ਕੁੱਲ ਪੈਸੇ 20-30 ਰੁਪਏ ਪਾ ਕੇ 1 ਕੁਆਂਟਲ ਸਿਉਣੇ ਦਾ ਆ ਜਾਂਦਾ। ਤੇ ਅੱਜ ਨਾਲੇ 10 ਗ੍ਰਾਮ ਦਾ ਹੈ, 1 ਕੁਆਂਟਲ ਵੇਚ ਕੇ ਲੈ ਲਓ 10 ਗ੍ਰਾਮ ਕਿੰਨੇ ਹਜ਼ਾਰ ਚਾਹੀਦਾ? ਜੇ ਨਰਮੇ ਦਾ ਰੇਟ ਕਹਿ ਦਈਏ ਭਾਈ 90,000 ਚਾਹੀਦਾ ਹੈ, ਹਾਲਾਂਕਿ ਕਿਸਾਨ ਕਮਲੇ ਹੋਇਆ, ਕਿਹੜੀ ਦੇ ਦੂ ਸਰਕਾਰ? ਜੋੜਿਆ ਕਿਤੇ ਬੈਠ ਕੇ ਵੀ 90,000। ਉਦੋਂ ਡੀਜ਼ਲ ਦਾ ਰੇਟ ਤੇ ਜਿਹੜੇ ਸਾਡੇ ਖਾਸ ਕਰਕੇ ਵਿਰੋਧ ਕਰ ਰਹੇ ਨੇ, ਮੁਲਾਜ਼ਮਾਂ ਚੋਂ ਆਉਂਦਾ ਵੀ। ਹੁਣ ਉਦੋਂ ਜਦੋਂ ਮੁਲਾਜ਼ਮ ਭਰਤੀ ਹੋਏ, ਚਾਹੇ ਕੋਈ ਟੀਚਰ ਹੋਏ, ਅੱਡੋ ਅੱਡੀ ਮਹਿਕਮੇ ਚ, ਉਹਨਾਂ 250 ਤੇ ਭਰਤੀ ਹੋਏ, 250 ਤੇ। ਅੱਜ ਉਹਨਾਂ ਦੀ ਤਨਖਾਹ ਘੱਟ ਤੋਂ ਘੱਟ 60 ਤੋਂ ਲੈ ਕੇ 90,000 ਤੱਕ ਹੈ। ਉਹਦੀ ਕੱਢ ਲਓ ਭਾਈ, ਸਾਡੀ ਕਣਕ ਦੇ ਨਾਲ ਜੋੜ ਲਓ, ਅਸੀਂ ਤਾਂ ਆਹ ਮੰਗਦੇ ਹਾਂ। ਕਦੇ ਕਿਸਾਨ ਨੇ ਇਹ ਗੱਲ ਸੋਚੀ ਹੈ ਵੀ ਭਾਈ ਅਸੀਂ ਕਰਜ਼ਈ ਕਿਉਂ ਹੋਏ ਆ? ਅਸੀਂ ਉਦੋਂ ਬਜ਼ੁਰਗ ਜਿਹੜੀ, ਮੈਂ ਤਾਂ ਕਹਿੰਦਾ ਵੀ 66 ਸਾਲ ਦੇ ਵੀ 1 ਕੁਆਂਟਲ ਕਣਕ ਪੈਦਾ ਕਰਦਾ ਸੀ, 1 ਕੁਆਂਟਲ ਨਾਲ 2000 ਇੱਟ ਤਾਂ ਆ ਜਾਂਦੀ। ਅੱਜ ਜਿਹੜੀ ਅਸੀਂ ਕਹਿੰਦੇ ਹਾਂ ਬਜ਼ੁਰਗਾਂ ਤੋਂ ਤਾਂ ਖੇਤੀ ਵਧੀ ਨਹੀਂ, ਅਸੀਂ ਤਾਂ 10 ਮਣ ਤੋਂ 60 ਮਣ ਤੇ ਲੈ ਗਏ, ਤੇ ਗਈ ਕਿੱਧਰ ਭਾਈ? ਭੱਠਿਆਂ ਤੇ ਹੀ ਗਈ।
ਅਸੀਂ ਕਣਕ ਤਾਂ ਵਧਾ ਲਈ, ਪਰ ਪੈਸੇ ਤਾਂ ਨਹੀਂ ਨਾ ਵਧਾਏ। ਟਰੈਕਟਰਾਂ ਦਾ ਕੀ ਹਾਲ ਆ, ਕਿੰਨੀ ਰੇਟ ਸੀ? ਅਸੀਂ ਇਸ ਨੂੰ ਕਹਿੰਦੇ ਆ ਕਿ ਕੀਮਤ ਸੂਚੀ ਮੁਤਾਬਕ ਭਾਅ ਦਿਓ, ਮਜ਼ਦੂਰ ਦੀ ਦਿਹਾੜੀ, ਮੁਲਾਜ਼ਮ ਦੀ ਤਨਖਾਹ, ਕਿਸਾਨ ਦੀ ਉਪਜ ਤੇ ਕਾਰਖਾਨੇ ਦੀ ਜੋੜ ਦਿਓ। ਮਹਿੰਗਾਈ ਵੱਧਦੀ ਹੈ ਤਾਂ ਘਟਾ ਦਿਓ, ਵੱਧਦੀ ਹੈ ਤਾਂ ਵਧਾ ਦਿਓ। ਆਪਾਂ ਕੀ ਮੰਗਦੇ ਆ? ਹੁਣ ਘੱਟੋ ਘੱਟ ਸਮਰਥਨ ਮੁੱਲ 'ਚ ਕੀਤਾ ਵਾਧਾ ਅਸੀਂ ਤਾਂ ਰੱਦ ਕਰਦੇ ਆ। ਅਸੀਂ ਇਹ ਕਹਿੰਦੇ ਘੱਟੋ ਘੱਟ ਸਰਕਾਰ ਗਾਰੰਟੀ ਤਾਂ ਦੇ ਦੇ। ਇਹ ਤੇ ਵੀ ਸਹਿਮਤੀ ਨਹੀਂ ਲੋਕਾਂ ਦੀ, ਇਹ ਤੇ ਵੀ ਵਿਰੋਧ ਕਰਦੇ ਨੇ। ਡੱਲੇਵਾਲ ਸਾਹਿਬ ਤਾਂ ਜੀ ਐਵੇਂ ਹੀ ਬੈਠਾ ਮਰਨ ਵਰਤ ਤੇ। ਡੱਲੇਵਾਲ ਸਾਹਿਬ ਨੇ ਅੰਕੜੇ ਪੜ੍ਹੇ ਨੇ, ਸੁਣੇ ਨੇ, ਦੇਖੇ ਨੇ ਉਹਨੇ ਕਿ ਐਡਾ ਵਖਰੇਵਾਂ। ਹੁਣ ਜੇ ਕਿਸੇ ਨੂੰ ਇਹ ਲੱਗਦਾ ਹੋਵੇ ਬਈ ਠੀਕ ਹੈ ਜੀ, ਸਰਕਾਰ ਕੀ ਕਰ ਸਕਦੀ ਹੈ, ਇੰਨਾ ਕੁ ਸਰਕਾਰ ਕਿਵੇਂ ਕਰ ਲੂ? ਭਰਾਵੋ, ਆਪਾਂ ਤਾਂ ਇੰਨਾ ਅਨਾਜ ਵੀ ਪੈਦਾ ਕਰਤਾ, ਭੁੱਖਮਰੀ ਤੋਂ ਕੱਢਤੀ ਸਰਕਾਰ ਬਾਹਰ। ਅਸੀਂ ਆਪਦੇ ਉਸ ਕਮਿਸ਼ਨਾਂ ਚੋਂ, ਟੈਕਸਾਂ ਚੋਂ ਅਸੀਂ ਸਰਕਾਰੀ ਅਦਾਰੇ ਕਾਇਮ ਕੀਤੇ। ਸਰਕਾਰ ਨੇ ਸਾਡੇ ਟੈਕਸਾਂ ਚੋਂ ਸਰਕਾਰੀ ਅਦਾਰੇ ਖੜ੍ਹੇ ਕੀਤੇ, ਚਾਹੇ ਉਹ ਮਾਰਕਫੈੱਡ ਵਰਗੇ, ਬਿਜਲੀ ਬੋਰਡ ਵਰਗੇ ਅਦਾਰੇ ਆ, ਸਰਕਾਰ ਨੇ ਸਾਰੇ ਵੇਚਤੇ। ਹੁਣ ਇਹ ਘਾਟਾ ਕਿਸਾਨਾਂ ਨੇ ਤਾਂ ਨਹੀਂ ਪਾਇਆ। ਜੇ ਕੋਈ ਅੱਜ ਇਹ ਕਹੇ, ਮੇਰੇ ਯਾਦ ਆ ਜਦੋਂ ਰਿਫਾਈਨਰੀ ਲੱਗੀ ਆ ਰਾਮੇ ਇਲਾਕੇ ਦੇ ਵਿੱਚ, ਉਹ ਕਹਿੰਦੇ ਜੀ 10 ਪਿੰਡਾਂ ਦੀ ਜ਼ਮੀਨ ਲੈਣੀ ਹੈ ਤੇ ਅਸੀਂ ਉਹਦਾ ਵਿਰੋਧ ਕਰਾਉਣ ਮੀਟਿੰਗਾਂ ਗਏ ਪਿੰਡ 'ਚ ਕਰਨ, ਜਿਵੇਂ ਤੁਸੀਂ ਗੜੇਮਾਰੀ ਹੋਈ ਹੈ, ਪਿੰਡਾਂ ਕਿਸਾਨਾਂ 'ਚ ਗਏ ਹੋ।